ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਯੂਐਸ ਗਵਰਨਮੈਂਟ ਨੇ, ਟਰੰਪ ਸਰਕਾਰ ਨੇ ਇੱਕ ਵੱਡਾ ਫੈਸਲਾ ਲੈਂਦਿਆਂ 2010 ਤੋਂ ਪਹਿਲਾਂ ਦੇ ਨਿਯਮ US Army ਤੇ ਲਾਗੂ ਕਰਨ ਦੇ ਐਲਾਨ ਕੀਤਾ ਹੈ, ਜਿਸ ਤਹਿਤ ਦਾੜ੍ਹੀ, ਖਾਸ ਕਰ ਜੋ ਮਰਦਾਂ ਦੇ ਮੂੰਹ ਦੇ ਉੱਤੇ, ਮਰਦ ਫੌਜੀਆਂ ਦੇ ਮੂੰਹ ਦੇ ਉੱਤੇ ਦਾੜ੍ਹੀ ਹੈ, ਉਸ ਨੂੰ ਕੱਟਣਾ ਲਾਜ਼ਮੀ ਕਰ ਦਿੱਤਾ ਗਿਆ ਹੈ। ਉਸ ਨੂੰ ਰੱਖਣਾ, ਕਿਉਂਕਿ ਉਹ ਕਹਿੰਦੇ ਨੇ ਕਿ ਇਹ ਮਾਸਕ ਦੇ ਵਿੱਚ ਅੜਚਣ ਆਉਂਦੀ ਹੈ ਜਾਂ ਸਮਰੂਪਤਾ ਲਿਆਉਣਾ ਚਾਹੁੰਦੇ ਨੇ ਕਿ ਸਾਰੇ ਫੌਜੀ ਇੱਕੋ ਤਰ੍ਹਾਂ ਦੇ ਦਿਖਣ। ਪਰ ਕਦੇ ਫਰਾਂਸ ਦੇ ਵਿੱਚ ਸਿੱਖਾਂ ਦੀ ਪੱਗ ਨੂੰ ਲੈ ਕੇ ਵੀ ਵੱਡਾ ਸੰਘਰਸ਼ ਚੱਲਿਆ, ਵਿਵਾਦ ਉੱਠਿਆ, ਉਹਨਾਂ ਦੇ ਆਪਣੇ ਤਰਕ ਸਨ, ਪਰ ਸਿੱਖਾਂ ਨੇ ਆਪਣੇ ਤਰਕ ਦਿੱਤੇ। ਹੁਣ ਅਮਰੀਕਾ ਦੇ ਵਿੱਚ ਦੁਬਾਰਾ ਫੇਰ ਜਿਹੜਾ ਹੈ ਇੱਕ ਨਵਾਂ ਬਿਗਲ ਵੱਜਿਆ ਹੈ ਸੰਘਰਸ਼ ਦਾ, ਕਿਉਂਕਿ US Army ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਸਾਬਤ ਸੂਰਤ ਸਿੱਖ ਨੇ। ਸਾਡੇ ਨਾਲ ਗਿਆਨੀ ਹਰਪ੍ਰੀਤ ਸਿੰਘ, ਜੋ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਪੁਨਰ ਸੁਰਜੀਤ ਹੈ ਉਹਦੇ ਉਹ ਮੁਖੀ ਨੇ ਤੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਰਹਿ ਚੁੱਕੇ ਨੇ। ਗਿਆਨੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਸਿੱਖਾਂ ਦੇ ਇੱਕ ਨੁਮਾਇੰਦਾ ਦੇ ਤੌਰ ਦੇ ਉੱਤੇ ਆਪਾਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ। ਇਹ ਖਬਰ ਤੁਹਾਨੂੰ ਕਿਸ ਤਰ੍ਹਾਂ ਲੱਗ ਰਹੀ ਹੈ ਜੀ, ਕੀ ਪ੍ਰਤੀਕਰਮ ਹੈ ਤੁਹਾਡਾ?
ਇਹ ਬੜੀ ਸ਼ੌਕਡ ਖਬਰ ਹੈ, ਕਿਉਂਕਿ ਅਮਰੀਕਾ ਜਿਹੜਾ ਹੈ ਉਹਦੀ ਪਹਿਚਾਣ ਦੁਨੀਆ ਦੇ ਵਿੱਚ ਜਿਹੜਾ ਸਭ ਤੋਂ ਵੱਡੇ ਡੈਮੋਕ੍ਰੈਟਿਕ ਕੰਟਰੀ ਵਜੋਂ ਹੈ ਤੇ ਧਾਰਮਿਕ ਪਹਿਚਾਣਾਂ ਦਾ ਰਾਖਾ ਵੀ ਮੰਨਿਆ ਜਾਂਦਾ ਹੈ ਅਮਰੀਕਾ, ਤੇ ਉਸ ਦੇਸ਼ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਲਾਅ ਲਿਆਉਣਾ, ਮੈਂ ਸਮਝਦਾ ਕਿ ਸਾਡੇ ਧਾਰਮਿਕ ਅਧਿਕਾਰ ਦਾ ਇੱਕ ਕਿਸਮ ਦਾ ਜਿਹੜਾ ਉਹ ਹਨਨ ਹੈ, ਜਿਹੜਾ ਕਿ ਨਹੀਂ ਹੋਣਾ ਚਾਹੀਦਾ, ਮੰਦਭਾਗਾ ਹੈ।
ਜੀ, ਜੋ ਹੁਣੇ ਹੁਣੇ ਖਬਰ ਆਈ ਹੈ, ਜੋ ਪਹਿਲੇ ਨਵੇਂ ਸੱਜਰੇ ਪ੍ਰਤੀਕਰਮ ਆ ਰਹੇ ਨੇ, ਉਸ 'ਚ ਇਹ ਆ ਰਿਹਾ ਕਿ ਉਹ ਜਿਹੜੇ US Army ਦੇ ਸੈਨਿਕ ਨੇ, ਜਿਹੜੇ ਸਿੱਖ ਸਰੂਪ 'ਚ ਨੇ ਜਾਂ ਯਹੂਦੀ ਵੀ ਨੇ ਜੀ, ਕਈ ਕਈ ਹੋਰ ਧਰਮਾਂ ਨਾਲ ਸੰਬੰਧਿਤ ਵੀ ਨੇ, ਜਿਨ੍ਹਾਂ ਦੇ ਵਿੱਚ ਦਾੜ੍ਹੀ ਦਾ ਮਹੱਤਵ ਹੈ, ਤਾਂ ਉਹ ਚਿੰਤਾ 'ਚ ਡੁੱਬ ਗਏ ਨੇ ਕਿ ਉਹ ਆਪਣੇ ਕੈਰੀਅਰ ਨੂੰ ਹੁਣ ਤਰਜੀਹ ਦੇਣ ਜਾਂ ਆਪਣੇ ਧਰਮ ਨੂੰ ਤਰਜੀਹ ਦੇਣ।
ਬਿਲਕੁਲ, ਇਹ ਅਮਰੀਕਾ ਵਾਸਤੇ ਇਸ ਤਰ੍ਹਾਂ ਦੀ ਜਿਹੜੀ ਹੈ ਯਤਨ ਕਰਨਾ ਜਾਂ ਇਸ ਤਰ੍ਹਾਂ ਦਾ ਲਾਅ ਬਣਾਉਣਾ ਜਿਹੜਾ ਹੈਗਾ, ਮੈਂ ਸਮਝਦਾ ਕਿ ਇਹ ਠੀਕ ਨਹੀਂ ਹੈ, ਕਿਉਂਕਿ ਧਾਰਮਿਕ ਅਧਿਕਾਰ ਜਿਹੜੇ ਨੇ ਉਹ ਸਾਨੂੰ ਹੋਣੇ ਚਾਹੀਦੇ ਨੇ, ਮਿਲਣੇ ਚਾਹੀਦੇ ਨੇ ਦੁਨੀਆ ਦੇ ਅਸੀਂ ਜਿਸ ਮਰਜ਼ੀ ਕੋਨੇ ਦੇ ਵਿੱਚ ਰਹੀਏ। ਤੇ ਸਰਕਾਰਾਂ ਵੀ ਜਿਹੜੀਆਂ ਉਹੀ ਲਿਬਰਲ ਤੇ ਸਹੀ ਮੰਨੀਆਂ ਜਾਂਦੀਆਂ ਜਿਹੜੀਆਂ ਆਪਣੇ ਨਾਗਰਿਕਾਂ ਨੂੰ ਉਹਨਾਂ ਦੀ ਇੱਛਾ ਮੁਤਾਬਕ ਧਰਮ ਦਾ ਪਾਲਣ ਕਰਨ ਦੀ ਜਿਹੜੀ ਹੈ ਉਹ ਸੁਤੰਤਰਤਾ ਦਿੰਦੀਆਂ ਨੇ। ਤੇ ਬੰਦਾ ਧਰਮ ਦਾ ਪਾਲਣ ਜੇ ਕਰਦਾ, ਧਰਮ ਦੇ ਪ੍ਰਤੀ ਵਫਾਦਾਰ ਹੈ, ਤੇ ਉਹ ਦੇਸ਼ ਦੇ ਪ੍ਰਤੀ ਵੀ ਵਫਾਦਾਰ ਰਹਿੰਦਾ, ਤੇ ਜਿਹੜਾ ਬੰਦਾ ਆਪਣੇ ਧਰਮ ਦੇ ਪ੍ਰਤੀ ਵਫਾਦਾਰ ਨਾ ਰਿਹਾ ਤੇ ਉਹ ਦੇਸ਼ ਦੇ ਪ੍ਰਤੀ ਵੀ ਵਫਾਦਾਰ ਕਿਸੇ ਕੀਮਤ ਤੇ ਨਹੀਂ ਹੋ ਸਕਦਾ। ਔਰ ਇਹ ਗੱਲ ਜਿਹੜੀ ਹੈ ਕਾਨੂੰਨ ਘਾੜਿਆਂ ਨੂੰ ਸਮਝਣੀ ਚਾਹੀਦੀ ਹੈ ਜੀ।
ਤੇ ਵੈਸੇ ਵੀ ਜੇਕਰ ਆਪਾਂ ਪਹਿਲੀ ਵਿਸ਼ਵ ਜੰਗ, ਦੂਜੀ ਵਿਸ਼ਵ ਜੰਗ ਦੀ ਗੱਲ ਕਰੀਏ, ਸਿੱਖ ਇੱਕ ਜੰਗਜੂ ਕੌਮ ਹੈ, ਤਾਂ ਸਾਬਤ ਸੂਰਤ ਸਰਦਾਰਾਂ ਦਾ ਯੋਗਦਾਨ ਰਿਹਾ।
ਬਿਲਕੁਲ ਜੀ, ਭਾਰਤ ਜੰਗਜੂ ਕੌਮ ਹੈ। ਦੋ ਜੰਗਾਂ ਦੇ ਵਿੱਚ ਸਾਡੇ ਸਿੱਖ ਫੌਜੀ ਜਿਹੜੇ ਦਾੜ੍ਹੀਆਂ ਕੇਸਾਂ ਦੇ ਸਹਿਤ ਸਨ, ਦਸਤਾਰਾਂ ਸਜਾਈਆਂ ਸੀ, ਉਹ ਬਹਾਦਰੀ ਦੇ ਨਾਲ ਲੜੇ ਆ। ਯੂਰਪ ਦੇ ਵਿੱਚ ਲੜੇ ਆ, ਜਰਮਨ, ਫਰਾਂਸ, ਪਤਾ ਨਹੀਂ ਕਿੱਥੇ ਕਿੱਥੇ ਕਿਹੜੀ ਕਿਹੜੀ ਕੰਟਰੀ ਦੇ ਵਿੱਚ ਲੜੇ ਆ, ਔਰ ਉਹਨਾਂ ਨੇ ਬਾਖੂਬੀ ਜਿਹੜੇ ਆ ਮਾਰ ਕੇ ਮਾਰੇ ਆ। ਤੇ ਅੱਜ ਵੀ ਬੈਲਜੀਅਮ ਵਰਗੇ ਦੇਸ਼ਾਂ ਦੇ ਵਿੱਚ ਉਹਨਾਂ ਦੀਆਂ ਜਿਹੜੀਆਂ ਜਗ੍ਹਾਵਾਂ ਬਣੀਆਂ ਹੋਈਆਂ ਨੇ ਤੇ ਉੱਥੇ ਉਹਨਾਂ ਨੂੰ ਯਾਦ ਵੀ ਕੀਤਾ ਜਾਂਦਾ ਹੈਗਾ, ਤੇ ਇਹ ਚੀਜ਼ ਸਮਝਣੀ ਚਾਹੀਦੀ ਹੈ।
ਮੈਂ ਆਖਰੀ ਸਵਾਲ ਲਵਾਂਗਾ ਜੀ ਕਿ ਸ਼੍ਰੋਮਣੀ ਅਕਾਲੀ ਦਲ ਭਾਵੇਂ ਕਿਸੇ ਵੀ ਸਿਆਸੀ ਧੜੇ ਨਾਲ ਸੰਬੰਧਿਤ ਹੋਵੇ, ਪਰ ਸ਼੍ਰੋਮਣੀ ਅਕਾਲੀ ਦਲ ਦੇ ਗਠਨ ਦਾ, ਸ਼੍ਰੋਮਣੀ ਅਕਾਲੀ ਦਲ ਦੀ ਹੋਂਦ ਦਾ ਇੱਕ ਵੱਡਾ ਮੰਤਵ ਇਹ ਹੈ ਕਿ ਸਿੱਖਾਂ ਦੀ ਜੋ ਹੈ ਧਾਰਮਿਕ ਆਜ਼ਾਦੀ ਦੀ ਰੱਖਿਆ ਕਰਨੀ। ਤਾਂ ਤੁਹਾਡੇ ਵਾਲਾ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ, ਕੀ ਇਸ ਮਾਮਲੇ ਨੂੰ ਅੱਗੇ ਲੈ ਕੇ ਜਾਏਗਾ ਜੀ? ਕੇਂਦਰ ਨਾਲ ਗੱਲ ਕਰਨੀ ਹੈ, ਵਿਦੇਸ਼ ਮੰਤਰਾਲੇ ਨਾਲ ਗੱਲ ਕਰਨੀ ਹੈ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਧਾਰਮਿਕ ਅਧਿਕਾਰਾਂ ਦੀ ਰਾਖੀ, ਧਾਰਮਿਕ ਅਧਿਕਾਰਾਂ ਦੀ ਰਾਖੀ, ਰਾਜਨੀਤਿਕ ਅਧਿਕਾਰਾਂ ਦੀ ਰਾਖੀ, ਸਮਾਜਿਕ ਅਧਿਕਾਰਾਂ ਦੀ ਰਾਖੀ, ਆਰਥਿਕ ਅਧਿਕਾਰਾਂ ਦੀ ਰਾਖੀ, ਇਹ ਸਾਡੀ ਜਿਹੜੀ ਹੈ ਪ੍ਰਾਥਮਿਕਤਾ ਔਰ ਵਚਨਬੱਧਤਾ ਵੀ ਹੈ ਇਸ ਪ੍ਰਤੀ ਸਾਡੀ।
ਜੀ, ਬਹੁਤ ਸ਼ੁਕਰੀਆ ਜੀ। ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਯੂਐਸ ਗਵਰਨਮੈਂਟ ਨੇ, ਟਰੰਪ ਸਰਕਾਰ ਨੇ ਇੱਕ ਵੱਡਾ ਫੈਸਲਾ ਲੈਂਦਿਆਂ 2010 ਤੋਂ ਪਹਿਲਾਂ ਦੇ ਨਿਯਮ US Army ਤੇ ਲਾਗੂ ਕਰਨ ਦੇ ਐਲਾਨ ਕੀਤਾ ਹੈ, ਜਿਸ ਤਹਿਤ ਦਾੜ੍ਹੀ, ਖਾਸ ਕਰ ਜੋ ਮਰਦਾਂ ਦੇ ਮੂੰਹ ਦੇ ਉੱਤੇ, ਮਰਦ ਫੌਜੀਆਂ ਦੇ ਮੂੰਹ ਦੇ ਉੱਤੇ ਦਾੜ੍ਹੀ ਹੈ, ਉਸ ਨੂੰ ਕੱਟਣਾ ਲਾਜ਼ਮੀ ਕਰ ਦਿੱਤਾ ਗਿਆ ਹੈ। ਉਸ ਨੂੰ ਰੱਖਣਾ, ਕਿਉਂਕਿ ਉਹ ਕਹਿੰਦੇ ਨੇ ਕਿ ਇਹ ਮਾਸਕ ਦੇ ਵਿੱਚ ਅੜਚਣ ਆਉਂਦੀ ਹੈ ਜਾਂ ਸਮਰੂਪਤਾ ਲਿਆਉਣਾ ਚਾਹੁੰਦੇ ਨੇ ਕਿ ਸਾਰੇ ਫੌਜੀ ਇੱਕੋ ਤਰ੍ਹਾਂ ਦੇ ਦਿਖਣ। ਪਰ ਕਦੇ ਫਰਾਂਸ ਦੇ ਵਿੱਚ ਸਿੱਖਾਂ ਦੀ ਪੱਗ ਨੂੰ ਲੈ ਕੇ ਵੀ ਵੱਡਾ ਸੰਘਰਸ਼ ਚੱਲਿਆ, ਵਿਵਾਦ ਉੱਠਿਆ, ਉਹਨਾਂ ਦੇ ਆਪਣੇ ਤਰਕ ਸਨ ਪਰ ਸਿੱਖਾਂ ਨੇ ਆਪਣੇ ਤਰਕ ਦਿੱਤੇ। ਹੁਣ ਅਮਰੀਕਾ ਦੇ ਵਿੱਚ ਦੁਬਾਰਾ ਫੇਰ ਜਿਹੜਾ ਹੈ ਇੱਕ ਨਵਾਂ ਬਿਗਲ ਵੱਜਿਆ ਹੈ ਸੰਘਰਸ਼ ਦਾ, ਕਿਉਂਕਿ US Army ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਸਾਬਤ ਸੂਰਤ ਸਿੱਖ ਨੇ। ਸਾਡੇ ਨਾਲ ਗਿਆਨੀ ਹਰਪ੍ਰੀਤ ਸਿੰਘ, ਜੋ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਪੁਨਰ ਸੁਰਜੀਤ ਹੈ ਉਹਦੇ ਉਹ ਮੁਖੀ ਨੇ ਤੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਰਹਿ ਚੁੱਕੇ ਨੇ। ਗਿਆਨੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਸਿੱਖਾਂ ਦੇ ਇੱਕ ਨੁਮਾਇੰਦਾ ਦੇ ਤੌਰ ਦੇ ਉੱਤੇ ਆਪਾਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ। ਇਹ ਖਬਰ ਤੁਹਾਨੂੰ ਕਿਸ ਤਰ੍ਹਾਂ ਲੱਗ ਰਹੀ ਹੈ ਜੀ, ਕੀ ਪ੍ਰਤੀਕਰਮ ਹੈ ਤੁਹਾਡਾ?
ਇਹ ਬੜੀ ਸ਼ੌਕਡ ਖਬਰ ਹੈ, ਕਿਉਂਕਿ ਅਮਰੀਕਾ ਜਿਹੜਾ ਹੈ ਉਹਦੀ ਪਹਿਚਾਣ ਦੁਨੀਆ ਦੇ ਵਿੱਚ ਜਿਹੜਾ ਸਭ ਤੋਂ ਵੱਡੇ ਡੈਮੋਕ੍ਰੈਟਿਕ ਕੰਟਰੀ ਵਜੋਂ ਹੈ ਤੇ ਧਾਰਮਿਕ ਪਹਿਚਾਣਾਂ ਦਾ ਰਾਖਾ ਵੀ ਮੰਨਿਆ ਜਾਂਦਾ ਹੈ ਅਮਰੀਕਾ, ਤੇ ਉਸ ਦੇਸ਼ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਲਾਅ ਲਿਆਉਣਾ, ਮੈਂ ਸਮਝਦਾ ਕਿ ਸਾਡੇ ਧਾਰਮਿਕ ਅਧਿਕਾਰ ਦਾ ਇੱਕ ਕਿਸਮ ਦਾ ਜਿਹੜਾ ਉਹ ਹਨਨ ਹੈ, ਜਿਹੜਾ ਕਿ ਨਹੀਂ ਹੋਣਾ ਚਾਹੀਦਾ, ਮੰਦਭਾਗਾ ਹੈ।
ਜੀ, ਜੋ ਹੁਣੇ ਹੁਣੇ ਖਬਰ ਆਈ ਹੈ, ਜੋ ਪਹਿਲੇ ਨਵੇਂ ਸੱਜਰੇ ਪ੍ਰਤੀਕਰਮ ਆ ਰਹੇ ਨੇ, ਉਸ 'ਚ ਇਹ ਆ ਰਿਹਾ ਕਿ ਉਹ ਜਿਹੜੇ US Army ਦੇ ਸੈਨਿਕ ਨੇ, ਜਿਹੜੇ ਸਿੱਖ ਸਰੂਪ 'ਚ ਨੇ ਜਾਂ ਯਹੂਦੀ ਵੀ ਨੇ ਜੀ, ਕਈ ਕਈ ਹੋਰ ਧਰਮਾਂ ਨਾਲ ਸੰਬੰਧਿਤ ਵੀ ਨੇ ਜਿਨ੍ਹਾਂ ਦੇ ਵਿੱਚ ਦਾੜ੍ਹੀ ਦਾ ਮਹੱਤਵ ਹੈ, ਤਾਂ ਉਹ ਚਿੰਤਾ 'ਚ ਡੁੱਬ ਗਏ ਨੇ ਕਿ ਉਹ ਆਪਣੇ ਕੈਰੀਅਰ ਨੂੰ ਹੁਣ ਤਰਜੀਹ ਦੇਣ ਜਾਂ ਆਪਣੇ ਧਰਮ ਨੂੰ ਤਰਜੀਹ ਦੇਣ।
ਬਿਲਕੁਲ, ਇਹ ਅਮਰੀਕਾ ਵਾਸਤੇ ਇਸ ਤਰ੍ਹਾਂ ਦੀ ਜਿਹੜੀ ਹੈ ਯਤਨ ਕਰਨਾ ਜਾਂ ਇਸ ਤਰ੍ਹਾਂ ਦਾ ਲਾਅ ਬਣਾਉਣਾ ਜਿਹੜਾ ਹੈਗਾ, ਮੈਂ ਸਮਝਦਾ ਕਿ ਇਹ ਠੀਕ ਨਹੀਂ ਹੈ, ਕਿਉਂਕਿ ਧਾਰਮਿਕ ਅਧਿਕਾਰ ਜਿਹੜੇ ਨੇ ਉਹ ਸਾਨੂੰ ਹੋਣੇ ਚਾਹੀਦੇ ਨੇ, ਮਿਲਣੇ ਚਾਹੀਦੇ ਨੇ ਦੁਨੀਆ ਦੇ ਅਸੀਂ ਜਿਸ ਮਰਜ਼ੀ ਕੋਨੇ ਦੇ ਵਿੱਚ ਰਹੀਏ। ਤੇ ਸਰਕਾਰਾਂ ਵੀ ਜਿਹੜੀਆਂ ਉਹੀ ਲਿਬਰਲ ਤੇ ਸਹੀ ਮੰਨੀਆਂ ਜਾਂਦੀਆਂ ਜਿਹੜੀਆਂ ਆਪਣੇ ਨਾਗਰਿਕਾਂ ਨੂੰ ਉਹਨਾਂ ਦੀ ਇੱਛਾ ਮੁਤਾਬਕ ਧਰਮ ਦਾ ਪਾਲਣ ਕਰਨ ਦੀ ਜਿਹੜੀ ਹੈ ਉਹ ਸੁਤੰਤਰਤਾ ਦਿੰਦੀਆਂ ਨੇ। ਤੇ ਬੰਦਾ ਧਰਮ ਦਾ ਪਾਲਣ ਜੇ ਕਰਦਾ, ਧਰਮ ਦੇ ਪ੍ਰਤੀ ਵਫਾਦਾਰ ਹੈ, ਤੇ ਉਹ ਦੇਸ਼ ਦੇ ਪ੍ਰਤੀ ਵੀ ਵਫਾਦਾਰ ਰਹਿੰਦਾ, ਤੇ ਜਿਹੜਾ ਬੰਦਾ ਆਪਣੇ ਧਰਮ ਦੇ ਪ੍ਰਤੀ ਵਫਾਦਾਰ ਨਾ ਰਿਹਾ ਤੇ ਉਹ ਦੇਸ਼ ਦੇ ਪ੍ਰਤੀ ਵੀ ਵਫਾਦਾਰ ਕਿਸੇ ਕੀਮਤ ਤੇ ਨਹੀਂ ਹੋ ਸਕਦਾ। ਔਰ ਇਹ ਗੱਲ ਜਿਹੜੀ ਹੈ ਕਾਨੂੰਨ ਘਾੜਿਆਂ ਨੂੰ ਸਮਝਣੀ ਚਾਹੀਦੀ ਹੈ ਜੀ।
ਤੇ ਵੈਸੇ ਵੀ ਜੇਕਰ ਆਪਾਂ ਪਹਿਲੀ ਵਿਸ਼ਵ ਜੰਗ, ਦੂਜੀ ਵਿਸ਼ਵ ਜੰਗ ਦੀ ਗੱਲ ਕਰੀਏ, ਸਿੱਖ ਇੱਕ ਜੰਗਜੂ ਕੌਮ ਹੈ ਤਾਂ ਸਾਬਤ ਸੂਰਤ ਸਰਦਾਰਾਂ ਦਾ ਯੋਗਦਾਨ ਰਿਹਾ।
ਬਿਲਕੁਲ ਜੀ, ਭਾਰਤ ਜੰਗਜੂ ਕੌਮ ਹੈ। ਦੋ ਜੰਗਾਂ ਦੇ ਵਿੱਚ ਸਾਡੇ ਸਿੱਖ ਫੌਜੀ ਜਿਹੜੇ ਦਾੜ੍ਹੀਆਂ ਕੇਸਾਂ ਦੇ ਸਹਿਤ ਸਨ, ਦਸਤਾਰਾਂ ਸਜਾਈਆਂ ਸੀ, ਉਹ ਬਹਾਦਰੀ ਦੇ ਨਾਲ ਲੜੇ ਆ। ਯੂਰਪ ਦੇ ਵਿੱਚ ਲੜੇ ਆ, ਜਰਮਨ, ਫਰਾਂਸ, ਪਤਾ ਨਹੀਂ ਕਿੱਥੇ ਕਿੱਥੇ ਕਿਹੜੀ ਕਿਹੜੀ ਕੰਟਰੀ ਦੇ ਵਿੱਚ ਲੜੇ ਆ ਔਰ ਉਹਨਾਂ ਨੇ ਬਾਖੂਬੀ ਜਿਹੜੇ ਆ ਮਾਰ ਕੇ ਮਾਰੇ ਆ। ਤੇ ਅੱਜ ਵੀ ਬੈਲਜੀਅਮ ਵਰਗੇ ਦੇਸ਼ਾਂ ਦੇ ਵਿੱਚ ਉਹਨਾਂ ਦੀਆਂ ਜਿਹੜੀਆਂ ਜਗ੍ਹਾਵਾਂ ਬਣੀਆਂ ਹੋਈਆਂ ਨੇ ਤੇ ਉੱਥੇ ਉਹਨਾਂ ਨੂੰ ਯਾਦ ਵੀ ਕੀਤਾ ਜਾਂਦਾ ਹੈਗਾ, ਤੇ ਇਹ ਚੀਜ਼ ਸਮਝਣੀ ਚਾਹੀਦੀ ਹੈ।
ਮੈਂ ਆਖਰੀ ਸਵਾਲ ਲਵਾਂਗਾ ਜੀ ਕਿ ਸ਼੍ਰੋਮਣੀ ਅਕਾਲੀ ਦਲ ਭਾਵੇਂ ਕਿਸੇ ਵੀ ਸਿਆਸੀ ਧੜੇ ਨਾਲ ਸੰਬੰਧਿਤ ਹੋਵੇ, ਪਰ ਸ਼੍ਰੋਮਣੀ ਅਕਾਲੀ ਦਲ ਦੇ ਗਠਨ ਦਾ, ਸ਼੍ਰੋਮਣੀ ਅਕਾਲੀ ਦਲ ਦੀ ਹੋਂਦ ਦਾ ਇੱਕ ਵੱਡਾ ਮੰਤਵ ਇਹ ਹੈ ਕਿ ਸਿੱਖਾਂ ਦੀ ਜੋ ਹੈ ਧਾਰਮਿਕ ਆਜ਼ਾਦੀ ਦੀ ਰੱਖਿਆ ਕਰਨੀ। ਤਾਂ ਤੁਹਾਡੇ ਵਾਲਾ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ, ਕੀ ਇਸ ਮਾਮਲੇ ਨੂੰ ਅੱਗੇ ਲੈ ਕੇ ਜਾਏਗਾ ਜੀ? ਕੇਂਦਰ ਨਾਲ ਗੱਲ ਕਰਨੀ ਹੈ, ਵਿਦੇਸ਼ ਮੰਤਰਾਲੇ ਨਾਲ ਗੱਲ ਕਰਨੀ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਧਾਰਮਿਕ ਅਧਿਕਾਰਾਂ ਦੀ ਰਾਖੀ, ਧਾਰਮਿਕ ਅਧਿਕਾਰਾਂ ਦੀ ਰਾਖੀ, ਰਾਜਨੀਤਿਕ ਅਧਿਕਾਰਾਂ ਦੀ ਰਾਖੀ, ਸਮਾਜਿਕ ਅਧਿਕਾਰਾਂ ਦੀ ਰਾਖੀ, ਆਰਥਿਕ ਅਧਿਕਾਰਾਂ ਦੀ ਰਾਖੀ, ਇਹ ਸਾਡੀ ਜਿਹੜੀ ਹੈ ਪ੍ਰਾਥਮਿਕਤਾ ਔਰ ਵਚਨਬੱਧਤਾ ਵੀ ਹੈ ਇਸ ਪ੍ਰਤੀ ਸਾਡੀ।
ਜੀ ਬਹੁਤ ਸ਼ੁਕਰੀਆ ਜੀ। ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਯੂਐਸ ਗਵਰਨਮੈਂਟ ਨੇ, ਟਰੰਪ ਸਰਕਾਰ ਨੇ ਇੱਕ ਵੱਡਾ ਫੈਸਲਾ ਲੈਂਦਿਆਂ 2010 ਤੋਂ ਪਹਿਲਾਂ ਦੇ ਨਿਯਮ US Army ਤੇ ਲਾਗੂ ਕਰਨ ਦੇ ਐਲਾਨ ਕੀਤਾ ਹੈ, ਜਿਸ ਤਹਿਤ ਦਾੜ੍ਹੀ, ਖਾਸ ਕਰ ਜੋ ਮਰਦਾਂ ਦੇ ਮੂੰਹ ਦੇ ਉੱਤੇ, ਮਰਦ ਫੌਜੀਆਂ ਦੇ ਮੂੰਹ ਦੇ ਉੱਤੇ ਦਾੜ੍ਹੀ ਹੈ, ਉਸ ਨੂੰ ਕੱਟਣਾ ਲਾਜ਼ਮੀ ਕਰ ਦਿੱਤਾ ਗਿਆ ਹੈ। ਉਸ ਨੂੰ ਰੱਖਣਾ, ਕਿਉਂਕਿ ਉਹ ਕਹਿੰਦੇ ਨੇ ਕਿ ਇਹ ਮਾਸਕ ਦੇ ਵਿੱਚ ਅੜਚਣ ਆਉਂਦੀ ਹੈ ਜਾਂ ਸਮਰੂਪਤਾ ਲਿਆਉਣਾ ਚਾਹੁੰਦੇ ਨੇ ਕਿ ਸਾਰੇ ਫੌਜੀ ਇੱਕੋ ਤਰ੍ਹਾਂ ਦੇ ਦਿਖਣ। ਪਰ ਕਦੇ ਫਰਾਂਸ ਦੇ ਵਿੱਚ ਸਿੱਖਾਂ ਦੀ ਪੱਗ ਨੂੰ ਲੈ ਕੇ ਵੀ ਵੱਡਾ ਸੰਘਰਸ਼ ਚੱਲਿਆ, ਵਿਵਾਦ ਉੱਠਿਆ, ਉਹਨਾਂ ਦੇ ਆਪਣੇ ਤਰਕ ਸਨ, ਪਰ ਸਿੱਖਾਂ ਨੇ ਆਪਣੇ ਤਰਕ ਦਿੱਤੇ। ਹੁਣ ਅਮਰੀਕਾ ਦੇ ਵਿੱਚ ਦੁਬਾਰਾ ਫੇਰ ਜਿਹੜਾ ਹੈ ਇੱਕ ਨਵਾਂ ਬਿਗਲ ਵੱਜਿਆ ਹੈ ਸੰਘਰਸ਼ ਦਾ, ਕਿਉਂਕਿ US Army ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਸਾਬਤ ਸੂਰਤ ਸਿੱਖ ਨੇ। ਸਾਡੇ ਨਾਲ ਗਿਆਨੀ ਹਰਪ੍ਰੀਤ ਸਿੰਘ, ਜੋ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਪੁਨਰ ਸੁਰਜੀਤ ਹੈ ਉਹਦੇ ਉਹ ਮੁਖੀ ਨੇ ਤੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਰਹਿ ਚੁੱਕੇ ਨੇ। ਗਿਆਨੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਸਿੱਖਾਂ ਦੇ ਇੱਕ ਨੁਮਾਇੰਦਾ ਦੇ ਤੌਰ ਦੇ ਉੱਤੇ ਆਪਾਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ। ਇਹ ਖਬਰ ਤੁਹਾਨੂੰ ਕਿਸ ਤਰ੍ਹਾਂ ਲੱਗ ਰਹੀ ਹੈ ਜੀ, ਕੀ ਪ੍ਰਤੀਕਰਮ ਹੈ ਤੁਹਾਡਾ?
ਇਹ ਬੜੀ ਸ਼ੌਕਡ ਖਬਰ ਹੈ ਕਿਉਂਕਿ ਅਮਰੀਕਾ ਜਿਹੜਾ ਹੈ ਉਹਦੀ ਪਹਿਚਾਣ ਦੁਨੀਆ ਦੇ ਵਿੱਚ ਜਿਹੜਾ ਸਭ ਤੋਂ ਵੱਡੇ ਡੈਮੋਕ੍ਰੈਟਿਕ ਕੰਟਰੀ ਵਜੋਂ ਹੈ ਤੇ ਧਾਰਮਿਕ ਪਹਿਚਾਣਾਂ ਦਾ ਰਾਖਾ ਵੀ ਮੰਨਿਆ ਜਾਂਦਾ ਹੈ ਅਮਰੀਕਾ, ਤੇ ਉਸ ਦੇਸ਼ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਲਾਅ ਲਿਆਉਣਾ, ਮੈਂ ਸਮਝਦਾ ਕਿ ਸਾਡੇ ਧਾਰਮਿਕ ਅਧਿਕਾਰ ਦਾ ਇੱਕ ਕਿਸਮ ਦਾ ਜਿਹੜਾ ਉਹ ਹਨਨ ਹੈ, ਜਿਹੜਾ ਕਿ ਨਹੀਂ ਹੋਣਾ ਚਾਹੀਦਾ, ਮੰਦਭਾਗਾ ਹੈ।
ਜੀ, ਜੋ ਹੁਣੇ ਹੁਣੇ ਖਬਰ ਆਈ ਹੈ, ਜੋ ਪਹਿਲੇ ਨਵੇਂ ਸੱਜਰੇ ਪ੍ਰਤੀਕਰਮ ਆ ਰਹੇ ਨੇ, ਉਸ 'ਚ ਇਹ ਆ ਰਿਹਾ ਕਿ ਉਹ ਜਿਹੜੇ US Army ਦੇ ਸੈਨਿਕ ਨੇ, ਜਿਹੜੇ ਸਿੱਖ ਸਰੂਪ 'ਚ ਨੇ ਜਾਂ ਯਹੂਦੀ ਵੀ ਨੇ ਜੀ, ਕਈ ਕਈ ਹੋਰ ਧਰਮਾਂ ਨਾਲ ਸੰਬੰਧਿਤ ਵੀ ਨੇ, ਜਿਨ੍ਹਾਂ ਦੇ ਵਿੱਚ ਦਾੜ੍ਹੀ ਦਾ ਮਹੱਤਵ ਹੈ, ਤਾਂ ਉਹ ਚਿੰਤਾ 'ਚ ਡੁੱਬ ਗਏ ਨੇ ਕਿ ਉਹ ਆਪਣੇ ਕੈਰੀਅਰ ਨੂੰ ਹੁਣ ਤਰਜੀਹ ਦੇਣ ਜਾਂ ਆਪਣੇ ਧਰਮ ਨੂੰ ਤਰਜੀਹ ਦੇਣ।
ਬਿਲਕੁਲ, ਇਹ ਅਮਰੀਕਾ ਵਾਸਤੇ ਇਸ ਤਰ੍ਹਾਂ ਦੀ ਜਿਹੜੀ ਹੈ ਯਤਨ ਕਰਨਾ ਜਾਂ ਇਸ ਤਰ੍ਹਾਂ ਦਾ ਲਾਅ ਬਣਾਉਣਾ ਜਿਹੜਾ ਹੈਗਾ, ਮੈਂ ਸਮਝਦਾ ਕਿ ਇਹ ਠੀਕ ਨਹੀਂ ਹੈ, ਕਿਉਂਕਿ ਧਾਰਮਿਕ ਅਧਿਕਾਰ ਜਿਹੜੇ ਨੇ ਉਹ ਸਾਨੂੰ ਹੋਣੇ ਚਾਹੀਦੇ ਨੇ, ਮਿਲਣੇ ਚਾਹੀਦੇ ਨੇ ਦੁਨੀਆ ਦੇ ਅਸੀਂ ਜਿਸ ਮਰਜ਼ੀ ਕੋਨੇ ਦੇ ਵਿੱਚ ਰਹੀਏ। ਤੇ ਸਰਕਾਰਾਂ ਵੀ ਜਿਹੜੀਆਂ ਉਹੀ ਲਿਬਰਲ ਤੇ ਸਹੀ ਮੰਨੀਆਂ ਜਾਂਦੀਆਂ ਜਿਹੜੀਆਂ ਆਪਣੇ ਨਾਗਰਿਕਾਂ ਨੂੰ ਉਹਨਾਂ ਦੀ ਇੱਛਾ ਮੁਤਾਬਕ ਧਰਮ ਦਾ ਪਾਲਣ ਕਰਨ ਦੀ ਜਿਹੜੀ ਹੈ ਉਹ ਸੁਤੰਤਰਤਾ ਦਿੰਦੀਆਂ ਨੇ। ਤੇ ਬੰਦਾ ਧਰਮ ਦਾ ਪਾਲਣ ਜੇ ਕਰਦਾ, ਧਰਮ ਦੇ ਪ੍ਰਤੀ ਵਫਾਦਾਰ ਹੈ, ਤੇ ਉਹ ਦੇਸ਼ ਦੇ ਪ੍ਰਤੀ ਵੀ ਵਫਾਦਾਰ ਰਹਿੰਦਾ, ਤੇ ਜਿਹੜਾ ਬੰਦਾ ਆਪਣੇ ਧਰਮ ਦੇ ਪ੍ਰਤੀ ਵਫਾਦਾਰ ਨਾ ਰਿਹਾ ਤੇ ਉਹ ਦੇਸ਼ ਦੇ ਪ੍ਰਤੀ ਵੀ ਵਫਾਦਾਰ ਕਿਸੇ ਕੀਮਤ ਤੇ ਨਹੀਂ ਹੋ ਸਕਦਾ। ਔਰ ਇਹ ਗੱਲ ਜਿਹੜੀ ਹੈ ਕਾਨੂੰਨ ਘਾੜਿਆਂ ਨੂੰ ਸਮਝਣੀ ਚਾਹੀਦੀ ਹੈ ਜੀ।
ਤੇ ਵੈਸੇ ਵੀ ਜੇਕਰ ਆਪਾਂ ਪਹਿਲੀ ਵਿਸ਼ਵ ਜੰਗ, ਦੂਜੀ ਵਿਸ਼ਵ ਜੰਗ ਦੀ ਗੱਲ ਕਰੀਏ, ਸਿੱਖ ਇੱਕ ਜੰਗਜੂ ਕੌਮ ਹੈ ਤਾਂ ਸਾਬਤ ਸੂਰਤ ਸਰਦਾਰਾਂ ਦਾ ਯੋਗਦਾਨ ਰਿਹਾ।
ਬਿਲਕੁਲ ਜੀ, ਭਾਰਤ ਜੰਗਜੂ ਕੌਮ ਹੈ। ਦੋ ਜੰਗਾਂ ਦੇ ਵਿੱਚ ਸਾਡੇ ਸਿੱਖ ਫੌਜੀ ਜਿਹੜੇ ਦਾੜ੍ਹੀਆਂ ਕੇਸਾਂ ਦੇ ਸਹਿਤ ਸਨ, ਦਸਤਾਰਾਂ ਸਜਾਈਆਂ ਸੀ, ਉਹ ਬਹਾਦਰੀ ਦੇ ਨਾਲ ਲੜੇ ਆ। ਯੂਰਪ ਦੇ ਵਿੱਚ ਲੜੇ ਆ, ਜਰਮਨ, ਫਰਾਂਸ, ਪਤਾ ਨਹੀਂ ਕਿੱਥੇ ਕਿੱਥੇ ਕਿਹੜੀ ਕਿਹੜੀ ਕੰਟਰੀ ਦੇ ਵਿੱਚ ਲੜੇ ਆ, ਔਰ ਉਹਨਾਂ ਨੇ ਬਾਖੂਬੀ ਜਿਹੜੇ ਆ ਮਾਰ ਕੇ ਮਾਰੇ ਆ। ਤੇ ਅੱਜ ਵੀ ਬੈਲਜੀਅਮ ਵਰਗੇ ਦੇਸ਼ਾਂ ਦੇ ਵਿੱਚ ਉਹਨਾਂ ਦੀਆਂ ਜਿਹੜੀਆਂ ਜਗ੍ਹਾਵਾਂ ਬਣੀਆਂ ਹੋਈਆਂ ਨੇ ਤੇ ਉੱਥੇ ਉਹਨਾਂ ਨੂੰ ਯਾਦ ਵੀ ਕੀਤਾ ਜਾਂਦਾ ਹੈਗਾ, ਤੇ ਇਹ ਚੀਜ਼ ਸਮਝਣੀ ਚਾਹੀਦੀ ਹੈ।
ਮੈਂ ਆਖਰੀ ਸਵਾਲ ਲਵਾਂਗਾ ਜੀ ਕਿ ਸ਼੍ਰੋਮਣੀ ਅਕਾਲੀ ਦਲ ਭਾਵੇਂ ਕਿਸੇ ਵੀ ਸਿਆਸੀ ਧੜੇ ਨਾਲ ਸੰਬੰਧਿਤ ਹੋਵੇ, ਪਰ ਸ਼੍ਰੋਮਣੀ ਅਕਾਲੀ ਦਲ ਦੇ ਗਠਨ ਦਾ, ਸ਼੍ਰੋਮਣੀ ਅਕਾਲੀ ਦਲ ਦੀ ਹੋਂਦ ਦਾ ਇੱਕ ਵੱਡਾ ਮੰਤਵ ਇਹ ਹੈ ਕਿ ਸਿੱਖਾਂ ਦੀ ਜੋ ਹੈ ਧਾਰਮਿਕ ਆਜ਼ਾਦੀ ਦੀ ਰੱਖਿਆ ਕਰਨੀ। ਤਾਂ ਤੁਹਾਡੇ ਵਾਲਾ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਕੀ ਇਸ ਮਾਮਲੇ ਨੂੰ ਅੱਗੇ ਲੈ ਕੇ ਜਾਏਗਾ ਜੀ? ਕੇਂਦਰ ਨਾਲ ਗੱਲ ਕਰਨੀ ਹੈ, ਵਿਦੇਸ਼ ਮੰਤਰਾਲੇ ਨਾਲ ਗੱਲ ਕਰਨੀ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਧਾਰਮਿਕ ਅਧਿਕਾਰਾਂ ਦੀ ਰਾਖੀ, ਧਾਰਮਿਕ ਅਧਿਕਾਰਾਂ ਦੀ ਰਾਖੀ, ਰਾਜਨੀਤਿਕ ਅਧਿਕਾਰਾਂ ਦੀ ਰਾਖੀ, ਸਮਾਜਿਕ ਅਧਿਕਾਰਾਂ ਦੀ ਰਾਖੀ, ਆਰਥਿਕ ਅਧਿਕਾਰਾਂ ਦੀ ਰਾਖੀ, ਇਹ ਸਾਡੀ ਜਿਹੜੀ ਹੈ ਪ੍ਰਾਥਮਿਕਤਾ ਔਰ ਵਚਨਬੱਧਤਾ ਵੀ ਹੈ ਇਸ ਪ੍ਰਤੀ ਸਾਡੀ।
ਜੀ, ਬਹੁਤ ਸ਼ੁਕਰੀਆ ਜੀ।